ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਹਾਂਜੀ ਸਰ, ਅੱਜ ਦੀ ਜਿਹੜੀ ਰੈਲੀ ਨੂੰ ਲੈ ਕੇ sahnewal ਤੋਂ ਕਿੰਨੇ ਲੋਕ ਆ ਜਿਹੜੇ ਅੱਜ ਜਾ ਰਹੇ ਨੇ, ਕਿਸ ਤਰ੍ਹਾਂ ਦਾ ਉਤਸ਼ਾਹ ਅੱਜ ਪ੍ਰਧਾਨ ਮੰਤਰੀ ਦੇ ਇੱਥੇ ਆਉਣ ਤੇ?
sahnewal ਤੋਂ 30 ਬੱਸਾਂ ਦਾ ਕਾਫਲਾ ਜਿਹੜਾ ਹੈ ਇਹ ਪਟਿਆਲਾ ਸ਼੍ਰੀ ਨਰਿੰਦਰ ਮੋਦੀ ਜੀ ਜਿਹੜੀ ਅੱਜ ਰੈਲੀ ਹੋ ਰਹੀ ਹੈ ਉਹਦੇ ਵਾਸਤੇ ਰਵਾਨਾ ਹੋ ਰਿਹਾ ਆ। ਤੁਹਾਡੇ ਸਾਹਮਣੇ ਸਾਰੀਆਂ ਬੱਸਾਂ ਭਰ ਭਰ ਜਾ ਰਹੀਆਂ ਨੇ। ਬਹੁਤ ਜ਼ਿਆਦਾ ਵਰਕਰਾਂ ਦਾ ਉਤਸ਼ਾਹ ਹੈ, ਸਾਰੇ ਨਰਿੰਦਰ ਮੋਦੀ ਨੂੰ ਆਪਣੀਆਂ ਅੱਖਾਂ ਨਾਲ ਦੇਖਣਾ ਚਾਹੁੰਦੇ ਨੇ।
ਕਿਤੇ ਨਾ ਕਿਤੇ ਗਰਮੀ ਦਾ ਵੀ ਕੋਈ ਅਸਰ ਪਊਗਾ ਇਸ ਰੈਲੀ ਦੇ ਉੱਤੇ?
ਨਹੀਂ, ਗਰਮੀ ਦਾ ਅਸਰ ਤਾਂ ਤੁਹਾਨੂੰ ਹੀ ਪਤਾ ਜ਼ਰੂਰ ਪਊਗਾ, ਪਰ ਲੋਕਾਂ ਦਾ ਉਤਸ਼ਾਹ ਇੰਨਾ ਜ਼ਿਆਦਾ ਹੈ, ਉਹ ਗਰਮੀ ਦੀ ਪਰਵਾਹ ਕੀਤੇ ਬਗੈਰ ਸਾਰੀਆਂ ਬੱਸਾਂ ਫੁੱਲ ਹੋ ਕੇ ਜਾ ਰਹੀਆਂ ਨੇ।
ਤੇ ਕੀ ਲੱਗਦਾ ਕਿ ਪੰਜਾਬ ਦੇ ਲਈ ਜਿਹੜਾ ਇਹ ਦੌਰਾ ਹੋ ਰਿਹਾ ਵਾ, ਕੋਈ ਅਸਰ ਪਏਗਾ ਹੁਣ ਇਹਦੇ ਨਾਲ?
100% ਪਊਗਾ ਜੀ। ਇਹ ਉਤਸ਼ਾਹ ਵਰਕਰਾਂ ਦੇ ਵਿੱਚ ਪਊਗਾ ਵੀ ਜਦ ਸਾਡਾ ਲੀਡਰ ਇੱਥੇ ਸਾਡੇ ਕੋਲ ਨਹੀਂ ਗਰਮੀ ਦੇ ਵਿੱਚ ਆ ਸਕਦਾ ਤਾਂ ਸਾਡੇ ਆਪਣਾ ਉਤਸ਼ਾਹ ਬਣੂਗਾ, ਅਸੀਂ ਉਹਦੇ ਵੱਧ ਚੜ੍ਹ ਕੇ ਇਹਦਾ ਕੰਮ ਕਰਾਂਗੇ।
ਤੇ ਵੋਟਾਂ ਵੀ ਵੱਧ ਚੜ੍ਹ ਕੇ ਪਾਉਂਗੇ ਫਿਰ?
ਬਿਲਕੁਲ ਜੀ, ਬਿਲਕੁਲ ਵੱਧ ਚੜ੍ਹ ਕੇ ਵੋਟਾਂ ਪੈਣਗੀਆਂ, ਹਰ ਇੱਕ ਬੰਦੇ ਨੂੰ ਘਰੋਂ ਲਿਆ ਕੇ ਉਹਦੇ ਵੋਟਾਂ ਪੋਲ ਕਰਾਵਾਂਗੇ ਉਹਨਾਂ ਦੀਆਂ।
ਲੋਕਾਂ ਨੂੰ ਵਧੀਆ ਇਨਸਾਨ ਨੇ ਜਿਹੜੇ ਨੇ, ਇਮਾਨਦਾਰ ਨੇ, ਓਨੈਸਟ ਨੇ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਤੇ ਬੀਜੇਪੀ ਦੀ ਲੀਡਰਸ਼ਿਪ ਨੂੰ ਵੀ ਚਾਹੀਦਾ ਵੀ ਦਾਗੀਆਂ ਨੂੰ ਛੱਡ ਕੇ ਬਾਕੀ ਅਗਲੀ ਵਧੀਆ ਲੀਡਰਸ਼ਿਪ ਜਿਹੜੀ ਹੈਗੀ ਆ, ਵਧੀਆ ਲੋਕ ਨੇ, ਅੱਛੇ ਇਨਸਾਨ ਨੇ, ਜਿਨ੍ਹਾਂ ਨੂੰ ਸਮਾਜ ਦੇ ਵਿੱਚ ਨਾਂ ਵੀ ਆ ਤੇ ਸਮਾਜ ਚਾਹੁੰਦਾ ਵੀ ਆ, ਉਹਨਾਂ ਨੂੰ ਅੱਗੇ ਲਿਆ ਕੇ 2027 ਦੀ ਤਿਆਰੀ ਕਰਨੀ ਚਾਹੀਦੀ ਹੈ।
ਰਹੀਆਂ ਨੇ ਜੀ।
ਅੱਜ sahnewal ਹਲਕੇ ਦੇ ਵਿੱਚੋਂ 30 ਬੱਸਾਂ ਦਾ ਕਾਫਲਾ ਜਾ ਰਿਹਾ। 30 ਬੱਸਾਂ ਸਾਨੂੰ ਮਿਲੀਆਂ ਸੀ ਤੇ ਨਾਲ ਸਾਡੀਆਂ 25 ਗੱਡੀਆਂ ਨੇ। ਅਸੀਂ ਕਾਫਲਾ ਲੈ ਕੇ ਪਟਿਆਲੇ ਜਾ ਰਹੇ ਹਾਂ ਮੋਦੀ ਜੀ ਦੀ ਰੈਲੀ ਦੇ ਵਿੱਚ। ਇਹ ਸਾਡੇ ਗੇਜਾ ਰਾਮ ਜੀ ਬਾਲਮੀਕੀ ਜੋ ਇੱਥੋਂ ਸਾਡੇ ਫਤਿਹਗੜ੍ਹ ਸਾਹਿਬ ਤੋਂ ਕੈਂਡੀਡੇਟ ਨੇ, ਅਸੀਂ ਉਹਨਾਂ ਨੂੰ ਇੱਥੋਂ ਜਿਤਾ ਕੇ ਭੇਜਾਂਗੇ। ਮੋਦੀ ਜੀ ਦੀ ਰੈਲੀ ਪੂਰੀ ਕਾਮਯਾਬ ਕਰਾਂਗੇ। sahnewal Vidhan Sabha ਦੀਆਂ ਇਕੱਲੀਆਂ ਬੱਸਾਂ ਤੇ ਜਿਹੜੀਆਂ ਗੱਡੀਆਂ ਨੇ ਉਹਨਾਂ ਦਾ ਕਾਫਲਾ ਹੀ ਇੱਥੋਂ ਜਾ ਰਿਹਾ ਸਾਡਾ ਨਿਕਲ ਕੇ। ਸਾਡੇ ਕਨਵੀਨਰ ਇੰਦਰਜੀਤ ਸਿੰਘ, ਮੈਂ ਜ਼ਿਲ੍ਹਾ ਪ੍ਰਧਾਨ ਰਮਿੰਦਰ ਸੰਗਵਾਲ ਤੇ ਸਾਡੇ ਮਹਿਲਾ ਮੋਰਚੇ ਦੇ ਸਾਨੀਆ ਸ਼ਰਮਾ ਤੇ ਸਾਡੇ ਭਾਟੀਆ ਜੀ, ਇਹਨਾਂ ਦੀਆਂ ਵੀ ਦੋ ਬੱਸਾਂ ਨੇ। ਸਾਰੇ ਆਪਦੀ ਆਪਦੀ ਮੋਰਚੇ ਤੇ ਮੰਡਲ ਜਿੰਨੇ ਸਾਡੇ ਪੰਜੋਂ ਮੰਡਲ ਪ੍ਰਧਾਨ ਆਪਣੀਆਂ ਬੱਸਾਂ ਭਰ ਕੇ ਲੈ ਕੇ ਆ ਰਹੇ ਨੇ। ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਇਸ ਤਰ੍ਹਾਂ ਜੇ ਨਵੀਂ ਦੁਬਾਰਾ ਫਿਰ ਸਰਕਾਰ ਬਣਦੀ ਹੈ ਤੇ ਪੰਜਾਬ ਨੂੰ ਕਿੰਨਾ ਕੁ ਬੈਨੀਫਿਟ ਜਿਹੜਾ ਇਹਦੇ ਨਾਲ ਹੋਏਗਾ ਜੀ?
ਸਾਰਾ ਪੰਜਾਬ ਨੂੰ ਦੇਖੋ, ਮੋਦੀ ਸਾਹਿਬ ਨੇ ਹੁਣ ਪੰਜਾਬ ਨੂੰ ਹੀ ਬੈਨੀਫਿਟ ਦੇਣਾ। ਉਹਨਾਂ ਦੀ ਟੀਚਾ ਇੱਕੋ ਹੀ ਆ ਵੀ ਮੈਂ ਕਿਸਾਨਾਂ ਨੂੰ, ਗਰੀਬਾਂ ਨੂੰ, ਪੰਜਾਬ ਨੂੰ ਜਿਵੇਂ ਗੁਜਰਾਤ ਦੇ ਵਿੱਚ ਤਰੱਕੀ ਕੀਤੀ ਆ ਇੱਦਾਂ ਹੀ ਉੱਪਰ ਲੈ ਕੇ ਆਈਏ ਤਾਂ ਕਿ ਪੰਜਾਬ ਸਾਰੇ ਦੇਸ਼ ਦੇ ਬਰਾਬਰ ਹੋਵੇ। ਆਹ ਕਰ ਲਓ ਇਹਨਾਂ ਦੀ।
ਮਹਿਲਾ ਵਰਕਰਾਂ ਦੇ ਵਿੱਚ ਕਿੰਨਾ ਉਤਸ਼ਾਹ, ਕਿੰਨੀ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਅੱਜ ਦੀ ਰੈਲੀ ਦਾ ਹਿੱਸਾ ਬਣ ਰਹੀਆਂ?
जी, महिला मोर्चे की तरफ से 5 बसें जा रही हैं और मैं सौभाग्यशाली हैं हम पंजाब वाले कि आज हमारे माननीय प्रधानमंत्री नरेंद्र मोदी जी पंजाब में आ रहे हैं और महिला शक्ति जो है पूरी तरह से उनका स्वागत करने के लिए तैयार है।
कितनी बड़ी गिनती संख्या में पहुंच रहे हैं आज वर्कर, क्या संभावना है?
यहाँ से हमारी 30-40 बसें जो हैं वो जा रही हैं और यही है कि हम पूरे जोश से उनका स्वागत करेंगे। और मैं यह कहना चाहती हूँ कि प्रधानमंत्री नरेंद्र मोदी जी ने महिलाओं को हमेशा आगे रखा है और मातृशक्ति पूरी तरह से प्रधानमंत्री नरेंद्र मोदी जी के साथ है।
और एक बार फिर सरकार बनाने में कितना योगदान रहेगा?
मातृशक्ति का योगदान हमेशा रहा है भारतीय जनता पार्टी को जिताने में और मैं इस समय दावे के साथ कह सकती हूँ कि पुरुषों से ज़्यादा जो है वो मातृशक्ति जो है वो अपना प्रतिशत मतदान में सहयोग पूरी तरह से करेगी।
जो पहले सरकारें जो बनी है आम आदमी पार्टी की, महिलाओं का खास योगदान, जैसे 1000 रुपये की गारंटी, ऐसी गारंटियां जो देते हैं लोग।
मैं यही कह रही हूँ कि भारतीय जनता पार्टी एक ऐसी पार्टी है जिन्होंने महिलाओं को हमेशा मान सम्मान दिया है और कभी भी झूठे वादे नहीं किए हैं। बहुत सारी योजनाएं ऐसी हैं जो हमारी महिला सशक्ति, हमारे प्रधानमंत्री का एक ही सपना है कि हर महिला सशक्त हो, सक्षम हो और आत्मनिर्भर हो।
ਰਾਜ ਸਾਹਿਬ, ਅੱਜ ਦੀ ਰੈਲੀ ਨੂੰ ਲੈ ਕੇ ਕਿੰਨੇ ਲੋਕ ਆ ਜਿਹੜੇ ਪਹੁੰਚ ਰਹੇ ਨੇ sahnewal ਹਲਕੇ ਤੋਂ?
ਅੱਜ ਲੋਕ ਸਭਾ ਫਤਿਹਗੜ੍ਹ ਹਲਕੇ ਤੋਂ, ਹਲਕਾ sahnewal ਤੋਂ ਸਾਡੇ ਸਤਿਕਾਰਯੋਗ ਪ੍ਰਧਾਨ ਸੰਗੋਵਾਲ ਸਾਹਿਬ ਦੀ ਅਗਵਾਈ ਦੇ ਵਿੱਚ ਤਕਰੀਬਨ ਤਕਰੀਬਨ ਇੱਥੋਂ 40 ਬੱਸਾਂ ਤੇ 50 ਕਾਰਾਂ ਜਾ ਰਹੀਆਂ ਹਨ, ਜੋ ਭਾਰੀ ਲੋਕਾਂ ਤੋਂ ਉਤਸ਼ਾਹ ਹੈ। ਤੁਸੀਂ ਦੇਖ ਹੀ ਰਹੇ ਹੋ, ਬੱਸਾਂ ਸਾਰੀਆਂ ਖੜ੍ਹੀਆਂ ਹਨ। ਸੋ ਸਾਡੇ ਜਿਹੜੇ ਮੰਡਲ ਪ੍ਰਧਾਨ ਆ, ਸਾਡੇ ਵਾਈਸ ਪ੍ਰਧਾਨ ਆ, ਸਾਡੀ ਸਮੁੱਚੀ ਟੀਮ ਆ, ਸਾਡੇ ਪ੍ਰਭਾਰੀ ਜੀ ਮਾਣਯੋਗ ਆਏ ਹੋਏ ਹਨ। ਇਹਨਾਂ ਦੀ ਰਹਿਨੁਮਾਈ ਦੇ ਹੇਠ ਬੜਾ ਹੀ ਲੋਕਾਂ 'ਚ ਉਤਸ਼ਾਹ ਹੈ ਔਰ ਬੜੇ ਉਤਸ਼ਾਹ ਨਾਲ ਜਾ ਰਹੇ ਹਨ। ਔਰ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਜਿਹੜੀ ਆਉਣ ਵਾਲੀ 1 ਤਰੀਕ ਨੂੰ ਇੱਕ ਇੱਕ ਵੋਟ ਫਤਿਹਗੜ੍ਹ ਤੋਂ ਪੈ ਕੇ ਸ਼੍ਰੀ ਗੇਜਾ ਰਾਮ ਜੀ ਵਾਲਮੀਕੀ ਨੂੰ ਭਾਰੀ ਬਹੁਮਤ ਜਿਤਾਉਣਗੇ ਔਰ ਜਿਹੜੇ ਸਾਡੇ ਵਿਕਾਸ ਦੇ ਕੰਮ ਰੁਕੇ ਉਹ ਪਹਿਲ ਦੇ ਆਧਾਰ ਤੇ ਆਉਣ।
ਹਾਂਜੀ, ਗੇਜਾ ਰਾਮ ਜੀ ਦੀ ਕਿਸ ਤਰ੍ਹਾਂ ਦੀ ਲਹਿਰ ਚੱਲ ਰਹੀ ਹੈ ਇਸ ਸਮੇਂ ਜੋ ਰੈਲੀ ਪਟਿਆਲੇ ਵਿੱਚ ਹੋ ਰਹੀ ਹੈ?
देखिए, अभी हमारे अध्यक्ष जी ने आपको बताया कितना लोगों में उत्साह और कितना लोगों में खुशी है। आज हमारे प्रधानमंत्री मोदी जी पटियाला पहुंच रहे हैं और उनकी अगुवाई के वास्ते 50 कारें, 50 बसें और फुल भरी हुई और जिसमें महिलाएं भी साथ में हैं। मैं समझता हूं कि इस उत्साह को देखते हुए बनता है कि 1 तारीख को पूरी सभी लोग मिल कर के सभी भारतीय जनता पार्टी के पक्ष में अपना वोट करेंगे और माननीय नरेंद्र मोदी जी को तीसरी बार प्रधानमंत्री बनाएंगे।
हाँ जी, महामंत्री जी, आज की रैली जो हो रही है उसको लेकर कितने लोग आज पहुंच रहे हैं जो पटियाला में रैली है?
ਦੇਖੋ ਜੀ, ਬਹੁਤ ਸ਼ਾਨਦਾਰ ਰੈਲੀ ਹੋਣ ਜਾ ਰਹੀ ਹੈ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਪੰਜਾਬ ਦੀ ਇਤਿਹਾਸਕ ਧਰਤੀ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਇਤਿਹਾਸਕ ਧਰਤੀ ਜਿਹੜੀ ਸਾਡੀ ਫਤਿਹਗੜ੍ਹ ਸਾਹਿਬ ਦੇ ਵੀ ਲੋਕ ਜਾ ਰਹੇ ਨੇ, ਉੱਥੇ 50,000 ਤੋਂ ਵੱਧ ਦੀ ਸੰਖਿਆ ਉਸ ਰੈਲੀ 'ਚ ਪਹੁੰਚ ਰਹੀ ਹੈ ਤੇ ਬੜਾ ਹੀ ਉਤਸ਼ਾਹ ਲੋਕਾਂ ਦੇ ਵਿੱਚ। ਲੋਕੀ ਚਾਹੁੰਦੇ ਆ ਪੰਜਾਬ ਦੇ ਵਿੱਚ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਫਤਵਾ ਦਿੱਤਾ ਜਾਵੇ, ਉਹਨਾਂ ਦੇ ਨਾਲ ਇੱਥੋਂ ਐਮਪੀ ਜਿਤਾ ਕੇ ਉੱਥੇ ਪਾਰਲੀਮੈਂਟ 'ਚ ਬਿਠਾਏ ਜਾਣ, ਤਾਂ ਜੋ ਪੰਜਾਬ ਦੀ ਜਿਹੜੀ ਤਕਦੀਰ ਹੈ, ਤਸਵੀਰ ਹੈ, ਉਹ ਸਾਰੀ ਬਦਲੀ ਜਾ ਸਕੇ।
ਆਪਣੇ ਆਪ ਨੂੰ ਲੋਕਾਂ ਨੇ ਜਿਹੜਾ ਇਸ ਸਮੇਂ ਭਗਵੇਂ ਦੇ ਵਿੱਚ ਰੰਗਿਆ ਹੋਇਆ, ਕਿਤੇ ਨਾ ਕਿਤੇ ਨਰਿੰਦਰ ਮੋਦੀ ਦੀਆਂ ਤਸਵੀਰਾਂ ਹੱਥਾਂ 'ਚ ਲੈ ਕੇ ਲੋਕ ਪਹੁੰਚੇ ਨੇ, ਕਿਸ ਤਰ੍ਹਾਂ ਦੇਖਦੇ?
ਦੇਖੋ, ਇਹ ਪ੍ਰਧਾਨ ਮੰਤਰੀ ਨੇ ਜਿੱਥੇ ਦੇਸ਼ ਨੂੰ ਪਿਛਲੇ 10 ਸਾਲਾਂ 'ਚ ਵਿਕਾਸ ਦੀ ਗਤੀ ਤੇਜ਼ ਕੀਤੀ, ਉੱਥੇ ਹੀ ਦੇਸ਼ ਦੀ ਵਿਰਾਸਤ ਨੂੰ ਬਚਾਉਣ ਦਾ ਕੰਮ ਕੀਤਾ। ਅੱਜ 500 ਸਾਲ ਬਾਅਦ ਪ੍ਰਭੂ ਸ਼੍ਰੀ ਰਾਮ ਜੀ ਦਾ ਮੰਦਿਰ ਜੇ ਬਣਿਆ ਤੇ ਉਹ ਸਾਡੀ ਵਿਰਾਸਤ ਦਾ ਸਭ ਤੋਂ ਵੱਡਾ ਪ੍ਰਤੀਕ ਹੈ। ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਦੁਨੀਆ ਦੇ ਹਰ ਕੋਨੇ ਦੇ ਵਿੱਚ ਇਹਦਾ ਨਾਮ ਦਿਵਾਉਣ ਦੇ ਵਿੱਚ ਜੇ ਪ੍ਰਧਾਨ ਮੰਤਰੀ ਨੇ ਪਹਿਲ ਕੀਤੀ ਤੇ ਵੀਰ ਬਾਲ ਦਿਵਸ ਦੇ ਰੂਪ ਦੇ ਵਿੱਚ ਅੱਜ ਪੂਰੀ ਦੁਨੀਆ 'ਚ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਅੱਜ ਜਾਣਿਆ ਜਾਂਦਾ, ਉਹ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀ ਦੇਣ ਹੈ। ਸੋ ਸਾਰਾ ਦੇਸ਼ ਹੀ ਭਗਵਾ ਹੋਇਆ ਹੋਇਆ ਹੈ। ਵਿਰਾਸਤ ਦੇ ਨਾਲ ਜੁੜੇ ਹੋਏ ਲੋਕ, ਵਿਕਾਸ ਦੇ ਨਾਲ ਜੁੜੇ ਹੋਏ ਲੋਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਤੀਸਰੀ ਵਾਰ, ਡੈਮੋਕ੍ਰੇਸੀ ਆਜ਼ਾਦ ਭਾਰਤ ਦੇ ਵਿੱਚ ਪਹਿਲੀ ਵਾਰ ਤੀਸਰੀ ਵਾਰ ਸਾਡੀ ਮੈਜੋਰਿਟੀ ਦੇ ਨਾਲ ਸਰਕਾਰ ਬਣਨ ਜਾ ਰਹੀ ਹੈ। ਅਗਲੇ 100 ਦਿਨ ਦਾ ਏਜੰਡਾ ਵੀ ਤਿਆਰ ਹੈ। ਦੇਸ਼ ਦੇ ਵਿੱਚ ਇਤਿਹਾਸਕ ਫੈਸਲੇ ਅਗਲੇ 100 ਦਿਨਾਂ 'ਚ ਹੋਣ ਜਾ ਰਹੇ।
ਤੋਂ ਬੇਗਿਣਤ ਕਾਫੀ ਲੋਕੀ ਜਾ ਰਹੇ ਆ। ਇਹ ਤੁਹਾਡੇ ਸਾਹਮਣੇ ਹੀ ਆ, ਸਾਰੇ ਬੱਸਾਂ ਖੜੀਆਂ, 25-30 ਬੱਸਾਂ ਇੱਥੇ ਲੱਗੀਆਂ ਹੋਈਆਂ, ਬਾਕੀ ਕਾਰਾਂ ਜਾ ਰਹੀਆਂ, 40-50 ਕਾਰਾਂ ਨੇ। ਤੇ ਉਤਸ਼ਾਹ ਇੱਕ ਤੋਂ ਇੱਕ, ਮਤਲਬ ਇਸ ਤਰ੍ਹਾਂ ਮੈਂ ਕਿ ਉਹਨਾਂ ਨੂੰ ਇਹ ਵੇ ਕਿ ਮੋਦੀ ਜੀ ਆ ਰਹੇ ਨੇ। ਪੂਰੇ ਪਟਿਆਲੇ ਹਲਕੇ 'ਚ, ਫਤਿਹਗੜ੍ਹ ਸਾਹਿਬ 'ਚ ਇਸ ਚੀਜ਼ ਦਾ ਬਹੁਤ ਵਾਧਾ ਮਿਲਣਾ, ਵਰਕਰਾਂ ਨੂੰ ਹੌਸਲਾ ਮਿਲਣਾ ਤਾਂ ਕਿ ਪਾਰਟੀ ਹੋਰ ਅੱਗੇ ਜਾਏਗੀ। ਇਹਦਾ ਬਹੁਤ ਸਾਡੇ ਵਾਸਤੇ ਵੱਡਾ ਦਿਨ ਹੈ ਮੋਦੀ ਜੀ ਆਉਣ ਤਾਂ, ਔਰ ਅੱਗੇ ਸਾਨੂੰ ਵਧਾਈ ਦੇ ਸਾਰੇ ਪਾਤਰ ਨੇ ਜਿਹੜੇ ਵੀ ਜਾ ਰਹੇ ਨੇ।